ਸਾਈਬਰ ਕ੍ਰਾਈਮ moga ਵਿੱਚ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜੋ ਕਿ ਹਰਚਰਨ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਆਨੰਦ ਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ Instagram ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸ ਤੋਂ ਬਾਅਦ ਸ- ਉਸ ਤੋਂ ਬਾਅਦ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ। ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ, ਜਿਹਦੇ ਖਿਲਾਫ ਮੁੜ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈਗੀ, ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ Instagram ਤੋਂ I D load upload ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ, ਮੈਂ ਇਹ ਤੁਹਾਡੇ ਦੇ ਕੰਮ ਆਉਣਗੀਆਂ, ਜਿਹਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ। ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈਗਾ।
ਕਿਉਂ ਕਰ ਕਰ ਰਿਹਾ ਸੀ? ਕੀ ਕਾਰਨ ਸੀ ਇਹਨੂੰ ਵੀਡੀਓ ਅਪਲੋਡ ਕਰਨ ਦੇ?
ਉਹਦੇ ਪਹਿਲਾਂ ਇਹ ਗ- ਇੱਕੋ ਗਲੀ ਦੇ ਵਿੱਚ ਗੁਆਂਢ ਗੁਆਂਢ ਰਹਿੰਦੇ ਸੀਗੇ। ਗੁਆਂਢੀ ਹੋਣ ਦੇ ਨਾਂ ਤੇ ਇਹਨਾਂ ਦੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ, ਜਿਹਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ Instagram ਤੋਂ I D ਬਣਾ ਕੇ ਫੋਟੋ ਅਪਲੋਡ ਕਰਦਾ ਸੀ।
ਕਿੰਨੀ ਦੇਰ ਤੋਂ ਪਾ ਰਿਹਾ ਜੀ ਫੋਟੋ?
ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ।
ਜਿਹੜੀ ਪਿਸਟਲ ਦਾ ਕਰਦਾ ਕਿ ਧਮਕੀ ਦੇ ਰਿਹਾ ਸੀਗਾ ਪਿਸਟਲ ਦਾ, ਇਹਨਾਂ ਕੋਲ ਇਹਨਾਂ ਕੋਲ ਪਿਸਟਲ ਹੈਗੀ ਹੈ?
ਤੇ ਆਰੋਪੀ ਦੀ ਉਮਰ ਕਿੰਨੀ ਹੈ?
ਪਿਸਟਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਹੈ, ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ। ਐਸ ਟੀ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ।
ਤੇ ਆਰੋਪੀ ਦੀ ਉਮਰ ਕਿੰਨੀ ਹੈ?
ਵੀਹ ਕੁ ਸਾਲ ਦੀ ਹੈਗੀ ਹੈ ਸਰ।
ਬਸ। ਚਲੋ।